ਹਾਂਜੀ ਦੋਸਤੋ, M D job alert channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਏਮਜ ਬਠਿੰਡਾ, ਯਾਨੀ ਕਿ ਏਮਜ਼ ਹਸਪਤਾਲ ਬਠਿੰਡਾ ਦੇ ਵਿੱਚ ਬਿਲਕੁਲ ਨਵੀਂ ਭਰਤੀ ਆਈ ਹੈ। ਅੱਜ ਹੀ ਜਾਰੀ ਹੋਇਆ ਨੋਟੀਫਿਕੇਸ਼ਨ, ਹੁਣੇ-ਹੁਣੇ ਨੋਟੀਫਿਕੇਸ਼ਨ ਜਾਰੀ ਹੋਇਆ ਹੈਗਾ ਜੀ। ਵੱਖ-ਵੱਖ ਪੋਸਟਾਂ ਸੰਬੰਧੀ ਨੋਟੀਫਿਕੇਸ਼ਨ ਜਾਰੀ ਹੋਇਆ ਹੈਗਾ ਜੀ। ਪੂਰੀ ਜਾਣਕਾਰੀ ਲੈ ਕੇ ਆਏ ਹਾਂ ਇਸ ਵੀਡੀਓ ਦੇ ਵਿੱਚ। ਇਸ ਵੀਡੀਓ ਨੂੰ ਪੂਰਾ ਧਿਆਨ ਨਾਲ ਅੰਤ ਤੱਕ ਜ਼ਰੂਰ ਦੇਖਣਾ, ਇਸ ਵੀਡੀਓ ਦੇ ਅੰਤ ਤੱਕ ਬਣੇ ਰਹਿਣਾ ਜੀ। ਜੇਕਰ ਤੁਸੀਂ ਸਾਡੇ ਚੈਨਲ ਨੂੰ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਦੇਵੋ, ਤਾਂ ਕਿ ਪੰਜਾਬ ਸਟੇਟ ਵਿੱਚ ਆਉਣ ਵਾਲੀ ਹਰ ਇੱਕ ਸਰਕਾਰੀ ਨੌਕਰੀ ਸੰਬੰਧੀ ਜਾਣਕਾਰੀ, ਪ੍ਰਾਈਵੇਟ ਨੌਕਰੀ ਸੰਬੰਧੀ ਜਾਣਕਾਰੀ ਜਾਂ ਪੰਜਾਬ ਦੇ ਵਿੱਚ ਕੋਈ ਨਵਾਂ ਅਪਡੇਟ ਆਉਂਦਾ ਹੈ, ਨੋਟੀਫਿਕੇਸ਼ਨ ਆਉਂਦਾ ਹੈ, ਉਸ ਸੰਬੰਧੀ ਜਾਣਕਾਰੀ ਜਾਂ ਪੰਜਾਬ ਦੇ ਵਿੱਚ ਕੋਈ ਵੀ ਕੰਪੀਟੀਟਿਵ ਐਗਜ਼ਾਮ ਆਉਂਦਾ ਜੀ, ਉਸ ਸੰਬੰਧੀ ਜਾਣਕਾਰੀ ਤੁਹਾਨੂੰ ਸਭ ਨੂੰ ਸਭ ਤੋਂ ਪਹਿਲਾਂ ਮਿਲ ਸਕੇ। ਸਾਡਾ ਇੱਕ Telegram channel plus WhatsApp channel ਵੀ ਹੈ ਜੀ, ਜਿਸ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਵੇਗਾ। ਸਾਡੇ ਉਹਨਾਂ ਚੈਨਲਾਂ ਨੂੰ ਜੁਆਇਨ ਕਰ ਲਵੋ, ਜਿੱਥੇ ਅਸੀਂ ਹਰ ਇੱਕ ਵੀਡੀਓ ਦਾ ਲਿੰਕ ਪਲੱਸ ਪੰਜਾਬ ਦੇ ਵਿੱਚ ਕੋਈ ਰਿਜ਼ਲਟ ਆਉਂਦਾ ਉਸ ਦੀ ਪੀਡੀਐਫ ਫਾਈਲ ਜਾਂ ਕੋਈ ਨਵਾਂ ਅਪਡੇਟ ਆਉਂਦਾ, ਨੋਟੀਫਿਕੇਸ਼ਨ ਆਉਂਦਾ ਉਸ ਦੀ ਪੀਡੀਐਫ ਫਾਈਲ ਜਾਂ ਪੰਜਾਬ ਦੇ ਵਿੱਚ ਕੋਈ ਇਹੋ ਜਿਹੀ ਭਰਤੀ ਆਉਂਦੀ ਹੈ ਜਿਸ ਨੂੰ ਭਰਨ ਦੇ ਲਈ ਤੁਹਾਨੂੰ ਐਪਲੀਕੇਸ਼ਨ ਫਾਰਮ ਦੀ ਜ਼ਰੂਰਤ ਹੁੰਦੀ ਹੈ, ਉਸ ਦੀ ਪੀਡੀਐਫ ਫਾਈਲ ਵੀ ਸਾਡੇ ਟੈਲੀਗ੍ਰਾਮ ਚੈਨਲ ਦੇ ਉੱਤੇ ਅਪਲੋਡ ਕਰਦੇ ਹਾਂ, ਜਿੱਥੋਂ ਤੁਸੀਂ ਡਾਊਨਲੋਡ ਕਰਕੇ ਦੇਖ ਸਕਦੇ ਹੋ ਤੇ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਚਲੋ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਇਹ ਨੋਟੀਫਿਕੇਸ਼ਨ ਲਗਭਗ ਤੇਰਾਂ ਪੇਜਾਂ ਦਾ ਹੈਗਾ ਜੀ, ਜਿਸ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਵੇਗਾ ਤੇ ਪੂਰਾ ਦਾ ਪੂਰਾ ਨੋਟੀਫਿਕੇਸ਼ਨ ਸਾਡੇ ਟੈਲੀਗ੍ਰਾਮ ਚੈਨਲ ਦੇ ਉੱਤੇ ਮਿਲ ਜਾਵੇਗਾ। ਇਹ ਰਿਕਰੂਟਮੈਂਟ ਸੈੱਲ ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ। All India Institute of Medical Sciences Bathinda, ਯਾਨੀ ਕਿ ਏਮਜ਼ ਬਠਿੰਡਾ ਵੱਲੋਂ ਇਹ ਜਾਰੀ ਕੀਤਾ ਗਿਆ ਨੋਟੀਫਿਕੇਸ਼ਨ, ਜਿਸ ਦੇ ਵਿੱਚ ਪੋਸਟਾਂ ਕੱਢੀਆਂ ਗਈਆਂ ਨੇ, ਜਿਸ ਦੀ ਓਪਨਿੰਗ ਡੇਟ ਹੈਗੀ ਹੈ ਜੀ ਸੱਤ ਜੂਨ ਜੋ ਜੂਨ ਦੋ ਹਜ਼ਾਰ ਪੱਚੀ। ਗੂਗਲ ਫਾਰਮ ਤੁਸੀਂ ਭਰਨਾ ਹੋਵੇਗਾ ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ ਜੀ। ਇਹ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਪਲੱਸ ਟੈਲੀਗ੍ਰਾਮ ਚੈਨਲ ਦੇ ਉੱਤੇ ਮਿਲ ਜਾਵੇਗਾ। ਇਹ ਫਾਰਮ ਭਰ ਕੇ ਤੁਸੀਂ ਭੇਜਣਾ ਹੋਵੇਗਾ। ਲਾਸਟ ਡੇਟ ਹੈ ਜੀ ਅਪਲਾਈ ਗੂਗਲ ਫਾਰਮ ਦੇ ਥਰੂ ਕਰਨ ਦੀ ਜੀ ਪੰਜ ਜੁਲਾਈ ਦੋ ਹਜ਼ਾਰ ਪੱਚੀ ਸ਼ਾਮ ਪੰਜ ਵਜੇ ਤੱਕ ਤੇ ਲਾਸਟ ਡੇਟ ਹੈ ਜੀ ਸਬਮਿਸ਼ਨ ਆਫ ਹਾਰਡ ਕਾਪੀ ਦੀ ਸੱਤ ਜੁਲਾਈ ਦੋ ਹਜ਼ਾਰ ਪੱਚੀ ਸ਼ਾਮ ਪੰਜ ਵਜੇ ਤੱਕ। ਮਤਲਬ ਕਿ ਤੁਸੀਂ ਹਾਰਡ ਕਾਪੀ ਵੀ ਭੇਜਣੀ ਹੋਵੇਗੀ। ਇਹਨਾਂ ਪੋਸਟਾਂ ਨੂੰ ਭਰ ਕੇ ਜਿੰਨੇ ਵੀ ਦਸਤਾਵੇਜ਼ ਨੇ ਉਹ ਪਹੁੰਚਦੇ ਕਰਨੇ ਹੋਣਗੇ ਆਫਿਸ ਵਿਖੇ ਜੀ। ਪੋਸਟਾਂ ਕਿਹੜੀਆਂ ਕਿਹੜੀਆਂ ਨੇ? ਸਭ ਤੋਂ ਪਹਿਲੀ ਪੋਸਟ ਦੀ ਗੱਲ ਕਰੀਏ ਤਾਂ ਮੈਡੀਕਲ ਫਿਜ਼ਿਸਟ ਦੀ ਪੋਸਟ ਹੈ ਜੀ, ਰੇਡੀਓਥੈਰੇਪੀ ਦੀ ਪੋਸਟ ਆ। ਪੋਸਟਾਂ ਦੀ ਗਿਣਤੀ ਇੱਕ ਹੈਗੀ ਹੈ ਜੀ। ਪੇ ਲੈਵਲ ਦਸਵੀਂ ਦਿੱਤਾ ਜਾਵੇਗਾ, ਜੋ ਕਿ ਜਨਰਲ ਕੈਟਾਗਰੀ ਲਈ ਰਾਖਵੀਂ ਹੈ। ਨੈਕਸਟ ਪੋਸਟ ਹੈ ਜੀ ਮੈਡੀਕਲ ਫਿਜ਼ਿਸਟ ਨਿਊਕਲੀਅਰ ਮੈਡੀਸਨ ਦੀ ਪੋਸਟ ਹੈ। ਪੋਸਟਾਂ ਦੀ ਗਿਣਤੀ ਦੋ ਹੈ। ਦਸਵੀਂ ਸੀਪੀਸੀ ਤਹਿਤ ਤਨਖਾਹ ਦਿੱਤੀ ਜਾਵੇਗੀ, ਜੋ ਕਿ ਜਨਰਲ ਤੇ ਐਸਸੀ ਕੈਟਾਗਰੀ ਲਈ ਰਾਖਵੀਂ ਰੱਖੀ ਗਈ ਹੈ ਪੋਸਟ ਇਹਦੇ ਵਿੱਚ।
ਕੁਆਲੀਫਿਕੇਸ਼ਨ ਦੀ ਗੱਲ ਕਰੀਏ ਮੈਡੀਕਲ ਫਿਜ਼ਿਸਟ ਰੇਡੀਓਥੈਰੇਪੀ ਦੇ ਲਈ ਜੀ, ਐਮਐਸਸੀ ਇਨ ਮੈਡੀਕਲ ਫਿਜ਼ਿਕਸ ਜਾਂ ਇਸ ਦੇ ਬਰਾਬਰ ਦੀ ਯੋਗਤਾ ਹੋਵੇ ਯੂਨੀਵਰਸਿਟੀ ਤੋਂ ਤੇ ਜਾਂ ਐਮਐਸਸੀ ਇਨ ਫਿਜ਼ਿਕਸ ਫਰੋਮ ਮਾਨਤਾ ਪ੍ਰਾਪਤ ਯੂਨੀਵਰਸਿਟੀ ਤੋਂ ਕੀਤੀ ਹੋਵੇ ਤੇ post graduation diploma degree in radiological medical physics ਕਿਸੇ ਕੀਤੀ ਹੋਵੇ ਜਾਂ ਐਮਐਸਸੀ ਕੀਤੀ ਹੋਵੇ ਮੈਡੀਕਲ ਟੈਕਨੋਲੋਜੀ ਵਿੱਚ ਤੇ ਦੋ ਸਾਲ ਦਾ ਐਕਸਪੀਰੀਅੰਸ ਹੋਵੇ ਤੇ ਉਮਰ ਹੋਵੇ ਇੱਕੀ ਤੋਂ ਪੈਂਤੀ ਸਾਲ, ਤਾਂ ਤੁਸੀਂ ਇਹ ਪੋਸਟ ਦੇ ਲਈ ਅਪਲਾਈ ਕਰ ਸਕਦੇ ਹੋ। ਤੇ ਨੈਕਸਟ ਪੋਸਟ ਹੈ ਜੀ ਮੈਡੀਕਲ ਫਿਜ਼ਿਸਟ ਨਿਊਕਲੀਅਰ ਮੈਡੀਸਨ ਦੀ। ਐਮਐਸਸੀ ਕੀਤੀ ਹੈ ਜੇ ਤੁਸੀਂ ਨਿਊਕਲੀਅਰ ਮੈਡੀਸਨ ਟੈਕਨੋਲੋਜੀ ਦੇ ਵਿੱਚ, ਆਰਐਸਓ ਲੈਵਲ ਟੂ ਸਰਟੀਫਿਕੇਸ਼ਨ ਏ ਈ ਆਰ ਬੀ ਤੋਂ, ਤਾਂ ਤੁਸੀਂ ਪੋਸਟ ਦੇ ਲਈ ਅਪਲਾਈ ਕਰ ਸਕਦੇ ਹੋ। P H D in nuclear medicine ਕੀਤੀ ਹੋਵੇ ਤਾਂ ਬਹੁਤ ਵਧੀਆ ਹੈ ਜੀ। ਪੈਂਤੀ ਸਾਲ ਤੋਂ ਵੱਧ ਉਮਰ ਨਹੀਂ ਹੋਣੀ ਚਾਹੀਦੀ ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ। ਗੂਗਲ ਫਾਰਮ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਬਾਕਸ ਦੇ ਵਿੱਚ ਹੋਵੇਗਾ ਜੀ। ਸੱਤ ਜੁਲਾਈ ਲਾਸਟ ਡੇਟ ਹੈ ਜੀ। ਹਾਰਡ ਕਾਪੀ ਤੁਸੀਂ ਭੇਜਣੀ ਹੋਵੇਗੀ। ਐਡਰੈਸ ਨੋਟ ਕਰੋ ਜੀ ਜਿੱਥੇ ਤੁਸੀਂ ਹਾਰਡ ਕਾਪੀ ਭੇਜਣੀ ਹੈਗੀ ਆ, The Recruitment Cell, All India Institute of Medical Science, Bathinda. Envelope ਦੇ ਉੱਤੇ ਤੁਸੀਂ ਇਹ ਜਾਣਕਾਰੀ ਜ਼ਰੂਰ ਲਿਖਣੀ ਹੈਗੀ ਹੈ ਜੀ। ਕੁਝ ਟਰਮ ਐਂਡ ਕੰਡੀਸ਼ਨਸ ਨੇ, ਚੰਗੀ ਤਰ੍ਹਾਂ ਪੜ੍ਹ ਲੈਣੀ ਹੈ ਜੀ। ਜੋ age relaxation as per government rules ਦਿੱਤੀ ਜਾਵੇਗੀ। ਹੁਣ ਫੀਸ ਦੀ ਗੱਲ ਕਰਦੇ ਹਾਂ, ਫੀਸ ਕਿੰਨੀ ਇਹ ਰੱਖੀ ਗਈ ਹੈ ਇਹਨਾਂ ਪੋਸਟਾਂ ਨੂੰ ਭਰਨ ਦੇ ਲਈ। ਪੇਮੈਂਟ ਲਿੰਕ ਤੁਹਾਨੂੰ ਤੁਸੀਂ ਦੇਖ ਸਕਦੇ ਹੋ ਨੋਟੀਫਿਕੇਸ਼ਨ ਦੇ ਵਿੱਚ ਹੈ। ਤੇਈ ਸੌ ਸੱਠ ਰੁਪਏ ਫੀਸ ਰੱਖੀ ਗਈ ਹੈ, ਦੋ ਹਜ਼ਾਰ ਪਲੱਸ ਅਠਾਰਾਂ percent G S T general, E W ਤੇ O B C candidate ਦੇ ਲਈ ਜੀ, ਜਿਹੜੀ ਕਿ ਨਾਨ ਰਿਫੰਡੇਬਲ ਫੀਸ ਰੱਖੀ ਗਈ ਹੈਗੀ ਹੈ ਜੀ। ਇਹ ਸੀ ਅੱਜ ਦਾ ਨੋਟੀਫਿਕੇਸ਼ਨ। ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ ਜੀ। ਹੁਣ ਮਿਲਦੇ ਨਵੀਆਂ ਪੋਸਟਾਂ ਦੇ ਨਾਲ, ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਜੀ ਰੱਬ ਰਾਖਾ।